TRAIN STATION ਤੇ ਜਾ ਕੇ ਸਭ ਤੋਂ ਪਹਿਲਾਂ ਅਸੀਂ ਕਰਾਂਗੇ salutarsi ਤੇ ਅਸੀਂ ਕਹਿ ਸਕਦੇ ਹਾਂ buongiorno। Buongiorno ਕਹਿਣ ਦਾ ਭਾਵ ਗੁੱਡ ਮਾਰਨਿੰਗ। ਟਿਕਟ ਲੈਣ ਦੇ ਲਈ ਅਸੀਂ ਲਾਈਨ ਯੂਜ਼ ਕਰ ਸਕਦੇ ਹਾਂ vorrei un biglietto per Roma per favore। Vorrei the meaning ਹੁੰਦਾ ਕਿ ਮੈਂ ਚਾਹੁੰਦਾ ਹਾਂ, un biglietto ticket, per ਲਈ, Roma ਯਾਨੀ ਕਿ ਜਿੱਥੇ ਤੁਸੀਂ ਜਾਣਾ ਚਾਹੁੰਦੇ ਹੋ ਉੱਥੇ, per favore ਕਿਰਪਾ ਕਰਕੇ। Vorrei un biglietto per Roma per favore। ਤੁਹਾਨੂੰ ਜਵਾਬ ਮਿਲ ਸਕਦਾ ਹੈ certamente। Certamente ਭਾਵ ਬਿਲਕੁਲ, ਹੁਣੇ ਦਿੰਨਾ ਆ। ਨੈਕਸਟ ਸਵਾਲ ਅਗਲਾ ਤੁਹਾਨੂੰ ਪੁੱਛ ਸਕਦਾ ਹੈ andata e ritorno o solo andata। Andata ਮਤਲਬ ਵੀ ਸਿਰਫ ਜਾਣ ਲਈ, e ਅਤੇ ritorno ਦਾ ਮੀਨਿੰਗ ਹੁੰਦਾ ਕਿ ਵਾਪਸ ਵੀ ਆਉਣਾ ਤੁਸੀਂ ਨੇ, ਵੀ ਟੂ ਵੇ ਟਿਕਟ ਚਾਹੀਦੀ ਆ ਜਾਂ ਸਿਰਫ ਵਨ ਵੇ ਚਾਹੀਦੀ ਆ, solo andata। ਜੇ ਤੁਸੀਂ ਇੱਕ ਪਾਸੇ ਦੀ ਟਿਕਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕਹਿ ਸਕਦੇ ਹੋ solo andata, ਸਿਰਫ ਇੱਕ ਪਾਸੇ ਲਈ। ਜੇ ਤੁਸੀਂ ਦੋਨਾਂ ਤਰਫ ਦੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕਹਿ ਸਕਦੇ ਹੋ andata e ritorno। ਅਗਲਾ ਤੁਹਾਨੂੰ ਟਿਕਟ ਦੇਣ ਲੱਗੇ ਕਹਿ ਸਕਦਾ ਹੈ ecco il suo biglietto। Ecco il suo biglietto। ਇਹ ਲਓ ਆਪਣੀ ਟਿਕਟ। Biglietto ਮਤਲਬ ਟਿਕਟ, ecco ਇਹ ਲੈ ਲਓ, ਇਹ ਫੜ ਲਓ। ਟਿਕਟ ਦੇਣ ਦੇ ਨਾਲ ਨਾਲ ਅਗਲਾ ਤੁਹਾਨੂੰ ਇਨਫੋਰਮ ਕਰ ਸਕਦਾ ਹੈ ਕਿ ਟ੍ਰੇਨ ਇੰਨੇ ਵਜੇ ਚੱਲਣੀ ਹੈ। Il treno parte alle 10:30। Il treno parte alle 10:30। Train ਚੱਲੇਗੀ 10:30 ਵਜੇ ਜਾਂ ਜਿੰਨੇ ਵਜੇ ਵੀ ਚੱਲੇਗੀ, ਤੁਹਾਨੂੰ ਅਗਲਾ ਦੱਸ ਸਕਦਾ। ਜੇ ਤੁਹਾਨੂੰ ਉਹਨਾਂ ਨੇ ਨਹੀਂ ਦੱਸਿਆ ਤਾਂ ਤੁਸੀਂ ਪੁੱਛ ਵੀ ਸਕਦੇ ਹੋ quando il treno parte। Train ਕਦੋਂ ਚੱਲੇਗੀ? I hope ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇ। ਜੇ ਵੀਡੀਓ ਪਸੰਦ ਆ ਰਹੀ ਹੈ ਤਾਂ ਲਾਈਕ ਜ਼ਰੂਰ ਕਰਨਾ। ਜਦੋਂ ਤੁਹਾਨੂੰ ਇਨਫੋਰਮੇਸ਼ਨ ਮਿਲ ਗਈ, ਅਗਲੇ ਨੇ ਟਿਕਟ ਦੇਤੀ, ਤਾਂ ਤੁਸੀਂ ਅਗਲੇ ਦਾ ਧੰਨਵਾਦ ਕਰਨਾ ਹੈ grazie a lei ਜਾਂ la ringrazio ਜਾਂ ਇਕੱਲਾ grazie ਵੀ ਕਹਿ ਸਕਦੇ ਹੋ।
ਜੇ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਕਿ ਕਿਹੜੀ ਪਟੜੀ ਤੋਂ ਟ੍ਰੇਨ ਚੱਲਣੀ ਆ ਰੋਮਾ ਵਾਸਤੇ, ਤਾਂ ਤੁਸੀਂ ਸਵਾਲ ਕਰ ਸਕਦੇ ਹੋ Dove si trova il binario? ਪਟੜੀ ਨੂੰ ਕਿਹਾ ਜਾਂਦਾ ਹੈ Binario। Dove si trova ਮਤਲਬ ਮੈਨੂੰ ਰੋਮਾ ਜਾਣ ਵਾਲੀ ਟ੍ਰੇਨ ਆ ਜਿਹੜੀ, ਉਹ ਕਿਹੜੀ ਪਟੜੀ ਤੇ ਮਿਲੇਗੀ। Dove si trova il binario? ਤੁਹਾਨੂੰ ਜਵਾਬ ਮਿਲ ਸਕਦਾ ਨੰਬਰ ਦੇ ਨਾਲ, ਜਿੰਨੇ ਨੰਬਰ ਪਟੜੀ ਤੋਂ ਟ੍ਰੇਨ ਚੱਲੇਗੀ, ਜਿੱਦਾਂ ਕਿ il binario 5 a destra। A destra ਮਤਲਬ ਸੱਜੇ ਪਾਸੇ ਆ, 5 ਨੰਬਰ ਪਟੜੀ ਤੋਂ ਟ੍ਰੇਨ ਜਾਣੀ ਆ ਰੋਮਾ ਲਈ। ਇਸ ਪਿਕਚਰ ਦੇ ਥਰੂ ਮੈਂ ਸਮਝਾਇਆ ਹੈ ਕਿ ਇਸ ਨੂੰ ਕਿਹਾ ਜਾਂਦਾ ਹੈ Binario, ਜਿਹਦੇ ਉੱਤੇ ਟ੍ਰੇਨ ਚੱਲਦੀ ਆ। ਕਹਿਣ ਦਾ ਭਾਵ ਪਟੜੀ, ਪਟੜੀ ਨੂੰ ਕਿਹਾ ਜਾਂਦਾ ਹੈ Binario। I hope ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ। ਤੇ ਜਦੋਂ ਅਗਲੇ ਨੇ ਤੁਹਾਨੂੰ ਦੱਸ ਦਿੱਤਾ ਕਿ ਕਿਹੜੀ ਪਟੜੀ ਤੋਂ ਟ੍ਰੇਨ ਚੱਲਣੀ ਆ, ਤਾਂ ਆਨਸਰ ਵਿੱਚ ਤੁਸੀਂ ਕਹਿ ਸਕਦੇ ਹੋ perfetto ਜਾਂ grazie a lei ਵੀ ਕਹਿ ਸਕਦੇ ਹੋ। ਜਦੋਂ ਤੁਸੀਂ ਕਾਊਂਟਰ ਛੱਡਣ ਲੱਗੇ ਹੋ ਤਾਂ ਅਗਲੇ ਨੂੰ ਚਾਓ ਦੀ ਜਗ੍ਹਾ ਤੇ ਤੁਸੀਂ ਕਹਿ ਸਕਦੇ ਹੋ arrivederci, ਕਿਉਂਕਿ ਇਹ più formale ਆ ਚਾਓ ਦੀ ਬਜਾਏ। ਤੁਹਾਨੂੰ ਸੁਣਨ ਨੂੰ ਮਿਲ ਸਕਦਾ ਹੈ ਅਗਲੇ ਦੇ ਕੋਲੋਂ arrivederci e buon viaggio। Arrivederci e buon viaggio। Okay, ciao, bye bye ਤੇ ਤੁਹਾਡਾ ਸਫ਼ਰ ਹੈ ਜਿਹੜਾ ਵਧੀਆ ਰਹੇ। Buon viaggio ਦਾ ਮੀਨਿੰਗ ਹੁੰਦਾ ਕਿ have a safe journey. I hope ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਜੇ ਵੀਡੀਓ ਪਸੰਦ ਆਈ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੇ ਨਹੀਂ ਕੀਤਾ। ਮਿਲਦੇ ਕਿਸੇ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ।